ਫਿਰੋਜ਼ਪੁਰ ਦੇ ਵਿੱਚ ਬਲੈਕਆਊਟ ਕੀਤਾ ਗਿਆ 9 ਵਜੇ ਤੋਂ ਲੈ ਕੇ 9:30 ਵਜੇ ਤੱਕ। ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਦੀਆਂ ਲਾਈਟਾਂ ਬੰਦ ਕੀਤੀਆਂ ਗਈਆਂ, ਨਗਰ ਕੌਂਸਲ ਦੇ ਵੱਲੋਂ ਲਾਈਟਾਂ ਬੰਦ ਕੀਤੀਆਂ ਗਈਆਂ, ਪੂਰਾ ਬਲੈਕਆਊਟ ਜਿਹੜਾ ਉਹ ਕੀਤਾ ਗਿਆ। ਉਹ ਸੜਕ ਦੇ ਉੱਪਰ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ ਹੋਈ ਆ ਔਰ ਜਿਹੜੇ ਲੰਘ ਰਹੇ ਆ ਉਹਨਾਂ ਦੀਆਂ ਲਾਈਟਾਂ ਜਿਹੜੀਆਂ ਨੇ ਬੰਦ ਕਰਵਾ ਰਹੇ ਹੈਗੇ ਆ। ਤਸਵੀਰ ਤੁਹਾਨੂੰ ਦਿਖਾਣੇ ਹੈਗੇ ਆ, ਤੁਸੀਂ ਦੇਖ ਸਕਦੇ ਹੈਗੇ ਹੋ ਕਿ ਹੂਟਰ ਵੀ ਜਿਹੜਾ ਉਹ ਵੱਜਿਆ ਹੈਗਾ, ਹੂਟਰ ਦੀ ਆਵਾਜ਼ ਆਈ ਹੈਗੀ ਆ। ਦੂਜੇ ਪਾਸੇ ਜਿਹੜੀ ਬਲੈਕਆਊਟ ਦੀਆਂ ਤਸਵੀਰਾਂ ਹੈਗੀਆਂ ਨੇ, ਜਿਹੜਾ ਚਾਰੋਂ ਪਾਸੇ ਜਿਹੜਾ ਹਨੇਰਾ ਹੈਗਾ, ਇਹ ਮੌਕਡਰਿਲ ਜਿਹੜੀ ਆ ਉਹ ਕੀਤੀ ਗਈ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਸਰਹੱਦ ਦੇ ਨਾਲ ਲੱਗਦੇ ਸੂਬੇ ਹੈਗੇ ਆ ਉਹਨਾਂ ਦੇ ਵਿੱਚ ਬਲੈਕਆਊਟ ਜਿਹੜਾ ਉਹ ਕੀਤਾ ਜਾਵੇ, ਮੌਕਡਰਿਲ ਜਿਹੜੀ ਆ ਉਹ ਕਰਵਾਈ ਜਾਵੇ। ਤਾਂ ਮੌਕਡਰਿਲ ਜਿਹੜੀ ਆ ਉਹ ਕਰਵਾਈ ਜਾ ਰਹੀ ਹੈਗੀ ਆ। ਤਾਂ ਲੋਕਾਂ ਦੇ ਵੱਲੋਂ ਦੁਕਾਨਾਂ ਦੀਆਂ ਲਾਈਟਾਂ ਬੰਦ ਕੀਤੀਆਂ ਗਈਆਂ, ਸਟਰੀਟ ਲਾਈਟਾਂ ਜਿਹੜੀਆਂ ਨੇ ਬੰਦ ਹੈਗੀਆਂ ਨੇ ਔਰ ਕੋਈ ਵੀ ਲਾਈਟ ਜਿਹੜੀ ਆ ਨਹੀਂ ਜਗਦੀ। ਹਾਲਾਂਕਿ ਜਿਹੜੇ ਵਹੀਕਲਾਂ ਦੀ ਲਾਈਟਾਂ ਚੱਲਦੀਆਂ ਹੈਗੀਆਂ ਨੇ, ਪੁਲਿਸ ਵੱਲੋਂ ਨਾਕੇਬੰਦੀ ਕਰਕੇ ਜਿਹੜੀਆਂ ਲਾਈਟਾਂ ਵੀ ਜਿਹੜੀਆਂ ਨੇ ਉਹ ਬੰਦ ਕਰਵਾਈਆਂ ਜਾ ਰਹੀਆਂ ਹੈਗੀਆਂ ਨੇ ਔਰ ਨਾਕੇਬੰਦੀ ਜਿਹੜੀ ਹੈ ਉਹ ਕੀਤੀ ਹੋਈ ਹੈ। ਇਸ ਪਾਸੇ ਦੀ ਤਸਵੀਰ ਦਿਖਾਵਾਂਗੇ, ਤੁਸੀਂ ਇਸ ਪਾਸੇ ਦੀ ਤਸਵੀਰ ਦੇਖ ਸਕਦੇ ਹੋ ਕਿ ਇਹ ਟਰੱਕ ਜਿਹੜਾ ਹੈ, ਟਰੱਕ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਕਰਵਾਈਆਂ ਗਈਆਂ ਔਰ ਵਹੀਕਲ ਦੀ ਲਾਈਟ ਜਿਹੜੀ ਆ ਉਹ ਬੰਦ ਕਰਵਾਈ ਗਈ ਹੈਗੀ ਹੈ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੈਗੇ ਹੋ ਇਸ ਪਾਸੇ ਦੀ ਔਰ ਪੁਲਿਸ ਦੇ ਵੱਲੋਂ ਜਿਹੜੀ ਲਾਈਟਾਂ ਨੇ ਉਹ ਬੰਦ ਕਰਵਾਈਆਂ ਗਈਆਂ। ਇਸ ਪਾਸੇ ਪੁਲਿਸ ਜਿਹੜੀ ਖੜੀ ਹੈ ਔਰ ਇੱਧਰ ਵੀ ਲਾਈਟਾਂ ਜਿਹੜੀਆਂ ਨੇ ਉਹ ਬੰਦ ਹੈ ਔਰ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਜਿਹੜਾ ਬਲੈਕਆਊਟ ਦੀ ਮੌਕਡਰਿਲ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਇਹ ਇਸ ਕਰਕੇ ਕਰਾਈ ਜਾਂਦੀ ਹੈਗੀ ਹੈ, ਜਦੋਂ ਕੋਈ ਸਥਿਤੀ ਬਣਦੀ ਹੈਗੀ ਆ ਆਪਾਤਕਾਲੀਨ ਦੀ, ਤਾਂ ਉਦੋਂ ਜਿਹੜਾ ਇਹਤਿਆਤ ਦੇ ਤੌਰ ਤੇ ਸਾਇਰਨ ਵੱਜਦੇ ਹੈਗੇ ਆ, ਬਲੈਕਆਊਟ ਹੋ ਜਾਂਦਾ ਤਾਂ ਕਿ ਕੋਈ ਐਵੇਂ ਦੀ ਜਿਹੜੀ ਘਟਨਾ ਹੁੰਦੀ ਹੈ ਉਹ ਨਾ ਹੋ ਸਕੇ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਜਿਹੜੀ ਮੌਕ ਡਰਿਲ ਹੈ ਉਹ ਕਰਵਾਈ ਜਾ ਰਹੀ ਹੈਗੀ ਔਰ ਟਰੱਕ ਜਿਹੜਾ ਉਸ ਦੀ ਲਾਈਟ ਜਿਹੜੀ ਆ ਉਹ ਬੰਦ ਕਰਵਾਈ ਗਈ ਹੈ। ਔਰ ਸਾਡੇ ਨਾਲ ਐਸਪੀਡੀ ਜਿਹੜੇ ਨੇ ਉਹ ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ। ਸਰ, ਅੱਜ ਮੌਕ ਡਰਿਲ ਹੈ, 9 ਵਜੇ ਤੋਂ ਲੈ ਕੇ 9:30 ਵਜੇ ਬਲੈਕਆਊਟ ਕੀਤਾ ਗਿਆ।
ਹਾਂਜੀ, ਬਿਲਕੁਲ ਜੀ, ਮੌਕ ਡਰਿਲ ਹੈਗੀ 9 ਤੋਂ 9:30 ਵਜੇ ਤੱਕ। ਲੋਕਾਂ ਨੂੰ ਜਿਹੜਾ ਹੈਗਾ ਦੱਸਿਆ ਗਿਆ ਸੀ ਵੀ ਬਲੈਕਆਊਟ ਹੋਏਗਾ, ਡੀਸੀ ਸਾਹਿਬ ਵੱਲੋਂ ਤੇ ਮੁਨਿਆਦ ਵੀ ਕੀਤੀ ਗਈ ਹੈ। ਲੋਕਾਂ ਨੂੰ, ਹਰ ਇੱਕ ਨੂੰ, ਹਰ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਿਆ ਗਿਆ ਵੀ ਅੱਜ ਜਿਹੜਾ ਬਲੈਕਆਊਟ ਹੈਗਾ। ਆਹ ਦੇਖੋ ਤੁਹਾਡੇ ਸਾਹਮਣੇ ਏਡੀਸੀ ਮੈਡਮ ਸਾਹਿਬ ਦੀ ਗੱਡੀ ਆਈ, ਉਹ ਵੀ ਗੱਡੀ ਲਾਈਟਾਂ ਬੰਦ ਨੇ। ਸੋ ਸਾਰੇ ਸਾਰੇ ਪਬਲਿਕ ਨੂੰ ਦੱਸਿਆ ਗਿਆ ਵੀ ਇਹ ਡਰਿਲ ਹੈ।
ਸਰ, ਇਹ ਜਿਹੜੀ ਡਰਿਲ ਹੈ ਇਹਦਾ ਮਕਸਦ ਕੀ ਹੁੰਦਾ ਹੈ?
ਮੇਨ ਮਕਸਦ ਡਰਿਲ ਦਾ ਹੈਗਾ ਲੋਕਾਂ ਨੂੰ ਅਵੇਅਰ ਕਰਾਉਣਾ ਵੀ ਜੇਕਰ ਕੋਈ ਸਿਚੁਏਸ਼ਨ ਕੋਈ ਆ ਜਾਏ ਤੇ ਸਾਇਰਨ ਵੱਜ ਰਿਹਾ ਹੈ ਤੇ ਤੁਸੀਂ ਲਾਈਟ ਆਪਣੀਆਂ ਬੰਦ ਕਰੋ।
ਤਾਂ ਦੁਕਾਨਦਾਰਾਂ ਦੇ ਵੱਲੋਂ ਪੂਰਾ ਸਮਰਥਨ ਹੈ, ਲਾਈਟਾਂ ਬੰਦ ਹੈਗੀਆਂ ਸਾਰੇ।
ਬਿਲਕੁਲ, ਦੁਕਾਨਦਾਰ ਵੀ ਦੇਖੋ, ਹਰ ਇੱਕ ਦੁਕਾਨਦਾਰ ਨੇ ਲਾਈਟ ਆਪਣੀ ਬੰਦ ਕੀਤੀਆਂ ਹੋਈਆਂ ਨੇ, ਘਰੇ ਬੰਦ ਕੀਤੇ, ਇਨਵਰਟਰ ਸਾਰੇ ਨੇ ਬੰਦ ਕੀਤੇ ਹੋਏ ਨੇ, ਸਾਡੇ ਆਪਣੇ ਬੰਦ ਕੀਤੇ ਹੋਏ, ਬਿਲਕੁਲ ਵੀ ਬਿਲਕੁਲ ਜ਼ੀਰੋ ਜਿਹਦੀ ਵੀ ਲਾਈਟ। ਉਹ ਹੁਣ ਜਿਹੜੇ ਇੱਕ ਦੋ ਬਾਹਰ ਗਏ ਹੋਏ ਸੀ, ਉਹ ਆ ਰਹੇ ਨੇ, ਇਸ ਕਰਕੇ ਉਹਨਾਂ ਦੀ ਲਾਈਟਾਂ ਗੱਡੀ ਚੱਲ ਰਹੀਆਂ, ਪਰ ਉਹ ਵੀ ਹੁਣ ਜਿਹੜੇ ਵੇਖ ਕੇ ਤਾਂ ਡਿਮ ਲਾਈਟਾਂ ਦੇ ਵਿੱਚ ਜਾ ਰਹੇ ਨੇ ਆਪਣੇ ਘਰ ਨੂੰ ਜਾ ਰਹੇ ਨੇ। ਅਸੀਂ ਅਵੇਅਰ ਕਰ ਰਹੇ ਹਾਂ ਉਹਨਾਂ ਨੂੰ।
ਸਰ, ਜ਼ਿਆਦਾ ਇਹ ਨਹੀਂ ਵਧੀਆ ਸੀ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿੰਦੇ।
ਤਾਂ ਮਨਜੀਤ ਸਿੰਘ ਦੇ ਵੱਲੋਂ ਜਿਹੜਾ ਦੱਸਿਆ ਗਿਆ ਹੈਗਾ ਕਿ ਬਲੈਕਆਊਟ ਜਿਹੜਾ ਉਹ ਕੀਤਾ ਗਿਆ ਹੈਗਾ ਔਰ ਇਹ ਇੱਕ ਮੌਕ ਡਰਿਲ ਹੈਗੀ ਆ, ਇਹ ਮੌਕ ਡਰਿਲ ਕਰਵਾਈ ਜਾ ਰਹੀ ਹੈਗੀ ਆ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਇਹ ਗੱਲ ਕਹੀ ਗਈ ਹੈਗੀ ਸੀਗੀ, ਸਰਹੱਦ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਮੌਕ ਡਰਿਲ ਜਿਹੜੀ ਹੈ ਉਹ ਕਰਵਾਈ ਜਾਵੇ। ਤਾਂ ਫਿਰੋਜ਼ਪੁਰ ਦੇ ਵਿੱਚ ਬਲੈਕਆਊਟ ਜਿਹੜਾ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਕੀਤਾ ਗਿਆ ਔਰ ਲੋਕਾਂ ਦੀਆਂ ਲਾਈਟਾਂ ਵੀ ਜਿਹੜੀਆਂ ਬੰਦ ਕਰਵਾਈਆਂ ਜਾ ਰਹੀਆਂ ਹੈਗੀਆਂ ਨੇ ਵਹੀਕਲਾਂ ਦੀਆਂ, ਔਰ ਦੁਕਾਨਦਾਰਾਂ ਦੇ ਵੱਲੋਂ ਘਰਾਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਗਈਆਂ ਹੈਗੀਆਂ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।